ست ਸ੍ਰੀ ਅਕਾਲ। ਪਲੀਜ਼ ਹੱਥ ਜੋੜ ਕੇ ਬੇਨਤੀ ਆ ਵੀ ਮੇਰੀ ਵੀਡੀਓ ਉੱਪਰ ਨਾ ਕਰਿਓ, ਪੂਰੀ ਵੇਖਿਓ, ਸਿੱਟਾ ਕੀ ਨਿਕਲਦਾ ਵਾ, ਐਂਡ ਵਧੀਆ। ਇੱਕ ਲੱਗਾ ਮੈਂ ਕਹਾਣੀ ਸੁਣਾਉਣ। ਕਹਾਣੀ ਹੈਗੀ ਆ ਰੱਬ ਦੇ ਨੇਕ ਬੰਦੇ ਦੀ। ਉਹ ਜਦੋਂ ਘਰ ਆਪਣੇ ਫੁਲਕਾ ਛਕਦਾ, ਛਕਣ ਤੋਂ ਪਹਿਲਾਂ ਇੱਕ ਫੁਲਕਾ ਉਹ ਬਾਹਰ ਕੁੱਤੇ ਨੂੰ ਪਾ ਕੇ ਆਉਂਦਾ। ਡੇਲੀ ਏਦਾਂ ਈ ਕਰਦਾ। ਉਹ ਕੁੱਤਾ ਰੱਖਿਆ ਹੋਇਆ ਵੀ ਨਹੀਂ ਆ, ਗਲੀ ਦੇ ਆਮ ਕੁੱਤੇ। ਡੇਲੀ ਉਹਨੇ ਏਦਾਂ ਈ ਕਰਨਾ। ਜਦੋਂ ਕਿਤੇ ਕੋਈ ਫਕੀਰ ਬੰਦਾ ਉਹਦੇ ਘਰ ਵਿੱਚ ਕੋਈ ਮੰਗਣ ਵਾਸਤੇ ਆਉਂਦਾ, ਉਹਨੇ 10-5 ਦੇ ਕੇ ਤੋਰਨਾ, ਨਹੀਂ ਤੇ ਫੁਲਕਾ ਪਾਣੀ ਛਕਾ ਕੇ ਘੱਲਣਾ, ਚਾਹ ਪਾਣੀ ਪੀ ਕੇ ਘੱਲਣਾ, ਖਾਲੀ ਨਹੀਂ ਤੋਰਨਾ। ਏਦਾਂ ਦਾ ਨੇਕ ਇਨਸਾਨ ਉਹ, ਨਾ ਕਿਸੇ ਦਾ ਮਾੜਾ, ਨਾ ਕਿਸੇ ਦਾ ਚੰਗਾ, ਕਿਸੇ ਦੇ ਨਾਲ ਉਹਨੂੰ ਭੇਦਭਾਵ ਨਹੀਂ ਹੈਗਾ। ਜੋ ਕੰਮ ਕਰਨਾ, ਰੱਬ ਦੀ ਹਜ਼ੂਰੀ 'ਚ ਰਹਿ ਕੇ ਕਰਨਾ। ਇੱਕ ਟਾਈਮ ਏਦਾਂ ਦਾ ਆਇਆ, ਉਹ ਕਿਸੇ ਦੇ ਨਾਲ ਮੋਟਰਸਾਈਕਲ ਤੇ ਕਿਤੇ ਬਾਹਰ ਜਾ ਰਿਹਾ ਸੀ। ਤਿੰਨ ਜਾਣੇ ਸੀ ਉਹ। ਉਹ ਰਸਤੇ ਦੇ ਵਿੱਚ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਤੇ ਜਿਹੜਾ ਡੇਲੀ ਰੋਜ਼ ਕੁੱਤੇ ਨੂੰ ਰੋਟੀ ਪਾ ਕੇ ਫੇਰ ਰੋਟੀ ਖਾਂਦਾ ਸੀ ਨਾ, ਉਹਦੀ ਲੱਤ ਟੁੱਟ ਜਾਂਦੀ ਆ। ਉਹ ਰੱਬ ਦੇ ਨਾਲ ਗੱਲਾਂ ਕਰਦਾ ਵੀ ਮੇਰੇ ਨਾਲ ਕਿਉਂ ਮਾੜੀ ਕੀਤੀ ਆ, ਮੈਂ ਤੇ ਕਦੀ ਕਿਸੇ ਨਾਲ ਮਾੜਾ ਵੀ ਨਹੀਂ ਕੀਤਾ, ਹਰ ਕਿਸੇ ਦਾ ਭਲਾ ਈ ਸੋਚਿਆ, ਮੇਰੇ ਨਾਲ ਕਿਉਂ, ਵੀ ਮੇਰੇ ਨਾਲ ਏਦਾਂ ਦਾ ਕਿਉਂ ਕੀਤਾ? ਅਚਾਨਚੱਕ ਉੱਥੋਂ ਇੱਕ ਉਹਦੀ ਆਵਾਜ਼ ਆਉਂਦੀ ਆ, ਜਿੱਦਾਂ ਭਾਖਿਆ ਆਉਂਦੀ ਇਨਸਾਨ ਨੂੰ, ਕੱਲੇ ਨੂੰ ਉਹਨੂੰ। ਆਂਹਦਾ, ਰੱਬ ਦਿਆ ਨੇਕ ਬੰਦਿਆ, ਜਿਹੜੇ ਟਾਈਮ ਤੇ ਤੇਰੀ ਇਹ ਲੱਤ ਟੁੱਟੀ ਆ ਨਾ, ਇਸ ਟਾਈਮ ਤੇ ਤੇਰੀ ਮੌਤ ਲਿਖੀ ਸੀ। ਅਸੀਂ ਇਸ ਟਾਈਮ ਨੂੰ ਟਾਲ ਨਹੀਂ ਸਕਦੇ ਹਾਂ।
ਜੋ ਇਨਸਾਨ ਨਾਲ ਬੀਤਣਾ ਵਾ ਜਾਂ ਹੋਣਾ ਵਾ, اوہ کنا وی رب دا بھگت ہووے یا ਰੱਬ ਨੂੰ ਮੰਨਣ والا ہووے، جو اوہدی زندگی ਦੇ ਵਿੱਚ ਹੋਣਾ ਵਾ، اوہ ਹੋਣਾ ای آ۔ پر اس دھرتی ਦੇ ਉੱਪਰ ਜੋ ਚੰਗਾ ਕਰੂਗਾ ਤੇ اوہدا کجھ اوہدے پاپ کٹے ਜਾਂਦੇ ਆ، کجھ اوہدا ਟਾਈਮ جیہڑا الٹ چل رہیا ہوندا وا، اوہدا کجھ ਟਾਈਮ کم ہو ਜਾਂਦਾ وا۔ جیہڑے ਟਾਈਮ ਤੇ ਤੇਰੀ ایہہ لت ٹٹی آ نا، اس ਟਾਈਮ ਤੇ ਤੇਰੀ ਮੌਤ لکھی سی تے اسیں ਤੇਰੇ ਮੌਤ the time کٹ کے تے تینوں ایڈی کو سزا دے دتی آ۔ اوہ سن کے رب دیاں گلاں ہتھ جوڑ کے اوہدے اگاڑی بینتی کردا وا وی مالکا، ٹھیک آ، تسیں ہیگے جے۔ کی پتا اج میں اینا کو پن نہ کیتا ہوندا یا سیوا نہ کیتی ہوندی یا ایداں دا انسان میں نہ ہوندا تے شاید میں اپنے بچیاں دے وچ اج نہ ہوندا۔ تے ایہہ میری کہانی آ۔ اس کہانی دے وچوں ویکھیو تہانوں ایہدے وچوں کی سٹا ملیا تے کی انسان نوں سوچنا چاہیدا وا تے کی انسان نوں کرنا چاہیدا وا۔ ست سری اکال۔